ਸੀ, ਰਸਤੇ 'ਚ ਮੈਨੂੰ ਬੌਬੀ ਸੁਨਿਆਰ ਦਾ ਫੋਨ ਆ ਗਿਆ। ਮੈਂ ਕਿਹਾ ਚੱਲ ਆ ਰਿੰਗ ਦਾ ਵੀ ਕੰਮ ਨਿਬੇੜ ਆਉਂਦੇ ਆ।
ਪਹਿਲਾਂ ਤਾਂ ਇੱਧਰ ਆ ਤੂੰ ਮੈਨੂੰ।
ਹਾਂਜੀ।
ਤੈਨੂੰ ਬਾਬੂ ਸੁਨਿਆਰ ਦਾ ਫੋਨ ਆ ਗਿਆ?
ਹਾਂਜੀ।
ਤੇ ਤੂੰ ਮੈਨੂੰ ਬਿਨਾਂ ਪੁੱਛਿਆ ਦੇਖ ਲੈ, ਸਿੱਧਾ ਹੀ ਵਗ ਗਿਆ ਉਹਦੇ।
ਉਹ ਡੈਡੀ ਆਏ ਐ, ਮੈਂ ਕਿਹਾ ਤੁਸੀਂ ਕਾਹਨੂੰ ਖੇਚਲਾ ਕਰਨੀ, ਹੁਣ ਰਸਤੇ 'ਚ ਤਾਂ ਹੈਗਾ, ਮੈਂ ਕਿਹਾ ਚੱਲ ਅਸੀਂ ਲੈ ਆਨੇ ਆ, ਤੁਸੀਂ ਰਿੰਗ ਦੇਖੋ ਵੀ ਵਧੀਆ।
ਤੇਰੀ ਮਾਂ ਨੂੰ ਦਿਖਾਉਣਾ।
ਹਾਂ।
ਮੈਨੂੰ ਤਾਂ ਕੀ ਪਤਾ, ਇਹ ਤਾਂ ਤੇਰੀ ਮਾਂ ਨੂੰ ਪਤਾ ਹੈ। ਲੈ ਦੇਖ ਵੀ ਮਨਦੀਪ।
ਹਾਂ।
ਰਿੰਗ ਤਾਂ ਸੋਹਣੀ ਹੈ ਜੀ।
ਸੋਹਣਾ ਡਿਜ਼ਾਈਨ ਬਣਾ ਤਾ ਫਿਰ।
ਬਸ ਬਾਬੇ ਦੇ ਆ ਜੇ।
ਆ ਤਾਂ ਜਾਊਗੀ, ਕੋਈ ਗੱਲ ਨਹੀਂ।
ਨਾਪ ਪ੍ਰੀਤ ਸਹੀ ਦਿੱਤਾ ਸੀ?
ਹਾਂਜੀ।
ਠੀਕ ਹੈ, ਚਲੋ।
ਨਾਪ ਤਾਂ ਮੈਨੂੰ ਜਿਹੜਾ ਬਾਵੇ ਨੇ WhatsApp ਤੇ ਭੇਜਿਆ ਸੀ, ਉਹੀ ਦਿੱਤਾ।
ਉਹੀ ਨਾ ਛੋਟੀ ਵੱਡੀ ਰਹਿ ਜੇ, ਹੁਣੇ ਦੇਖ ਲੈ ਮਾੜਾ ਜਿਹਾ, ਫਿਰ ਦੁਬਾਰੇ ਫੇਰ ਜਾਵੇਂਗੇ ਸੁਨਿਆਰੇ ਦੇ।
ਓਏ ਹੁਣ ਜਦੋਂ ਉਹਨੇ ਬਣਾਤੀ, ਇਹਨੂੰ ਪਤਾ ਹੈ, ਇਹਨੇ ਨਾਪ ਦੱਸਿਆ ਹੀ ਆ ਉਹਨੂੰ।
ਉਹ ਐਂ ਕਹਿੰਦਾ ਜੀ ਮੈਂ ਮਹਾ ਕਈ ਵਾਰ ਕੋਈ ਛੋਟਾ ਰਹਿ ਜਾਂਦਾ ਸਾਈਜ਼।
ਐਵੇਂ ਕਿਵੇਂ ਰਹਿ ਜਾਊਗਾ? ਉਹ ਕੋਈ ਬੌਲਾ ਹੈ? ਆਪਣਾ ਨਾਪ ਸਹੀ ਨਹੀਂ ਦਊਗਾ?
ਕਿਉਂ ਲੜੀ ਜਾਂਦੇ ਹੋ?
ਕਈ ਵਾਰ ਮੈਂ ਗੱਲ ਊਂ ਕਹਿ ਰਿਹਾ ਵੀ ਦੁਬਾਰੇ ਦੇਖ ਲੈ ਦੁਬਾਰੇ।
ਉਹ ਕੋਈ ਸਾਈਜ਼ ਮਤੇ ਗੱਲ ਕਰ ਲਿਆ ਕਰੋ।
ਉਹ ਠੀਕ।